ਆ ਬਿਜਲੀ ਜਿਹੜੇ ਕੱਟ ਹੈ, ਇਹਨਾਂ ਦਾ ਕਾਰਨ ਹੈਗਾ ਕੋਲਾ। ਪਿਛਲੇ 10 ਸਾਲਾਂ 'ਚ ਕੋਲੇ ਦੀ ਐਜੀ ਹਾਲਾਤ ਕੀਤੀ ਹੈ ਇਹਨਾਂ ਨੇ ਦੇਸ਼ 'ਚ ਕਿ ਕੋਲੇ ਦੀ ਅਵੇਲੇਬਿਲਟੀ ਖਤਮ ਕਰ ਦਿੱਤੀ ਹੈ। ਸੋ ਧਰਨਾ ਹੁਣ ਕਿਤੇ ਸਾਨੂੰ ਦੇਣਾ ਪੈਣਾ ਇਹਨਾਂ ਦੇ ਖਿਲਾਫ ਕਿ ਇਹਨਾਂ ਨੇ ਇੰਨਾ ਗੰਦ ਪਾਇਆ ਹੈ ਸੈਂਟਰ ਸਰਕਾਰ ਵਿੱਚ ਪਿਛਲੇ 10 ਸਾਲ, ਕੋਲਾ ਅਵੇਲੇਬਲ ਨਹੀਂ। ਸਾਡੀ ਸਰਕਾਰ ਦੀ ਜੋ ਜ਼ਿੰਮੇਵਾਰੀ ਸੀ ਕਿ ਪਲਾਂਟ ਲਾਉਣੇ, ਉਹ ਲਾ ਲੇ। ਕੋਲਾ ਆਉਣਾ ਹੈ ਵੱਖ-ਵੱਖ ਸੂਬਿਆਂ ਚੋਂ ਆਪਣੇ ਦੇ 'ਚ। ਮੈਂ ਧੰਨਵਾਦੀ ਹਾਂ ਸਾਡੇ ਮੰਤਰੀ ਜਿਹੜੇ ਨਵੇਂ ਬਣੇ ਆ ਕੋਲ ਵਾਲੇ ਤੇ ਉਹਨਾਂ ਨੇ ਜੋ ਐਲੋਕੇਸ਼ਨ ਹੈ ਜਿੰਨਾ ਅਵੇਲੇਬਲ ਹੈ, ਕਿਉਂਕਿ ਪਿਛਲੇ 10 ਸਾਲ 'ਚ ਕੋਈ ਮਾਈਨਿੰਗ ਹੋਈ ਨਹੀਂ, ਡਿਮਾਂਡ ਵੱਧ ਗਈ, ਮਾਈਨਿੰਗ ਹੋਈ ਨਹੀਂ, ਜਿਹਦੇ ਕਰਕੇ ਅਵੇਲੇਬਿਲਟੀ ਘਟ ਗਈ। ਸੋ ਅਸੀਂ ਲੱਗੇ ਹਾਂ, ਹੋਪਫੁਲੀ ਜਲਦੀ ਉਹ ਮਿਨਿਸਟਰ ਸਾਹਿਬ ਨੇ ਸਾਨੂੰ ਅਸ਼ੋਰ ਕੀਤਾ ਹੈ ਅਵੇਲੇਬਿਲਟੀ ਹੋ ਜੂਗੀ ਤੇ ਆ ਪ੍ਰੋਬਲਮ ਸੋਲਵ ਹੋ ਜੂਗੀ। Hopefully we are watching the situation, ਜਿਵੇਂ ਮੌਸਮ ਬਦਲਿਆ, ਕੋਈ ਐਕਸਪੈਕਟੇਸ਼ਨ ਹੈ ਸਾਡੀ ਰੇਨ ਦੀ, ਪਰ ਅਸੀਂ ਫੁੱਲੀ ਗੀਅਰਡ ਅਪ ਹੈ and to meet any eventuality.
कोई राहत दी जाएगी किसानों को?
अभी तो उसका इफेक्ट।